ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਸਿੰਘ।
ਰਾਣਾ ਜੀ ਠੀਕ ਠਾਕ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਚਲੋ ਕਰ ਬਾਈ।
ਬਾਕੀ Sandeep dairy farm ਵੇਖਣੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਫਿਰ ਲਿਆ ਨਹੀਂ, ਦਸ ਗਿਆਰਾਂ ਹੈਗੇ ਬਾਈ ਜੀ।
ਲੈ ਆਂਦੀ ਸੰਦੀਪ ਸਿੰਘ ਆਪਣਾ, ਚਲੋ ਮਹਾਰਾਜ ਦੀ ਕਿਰਪਾ, ਆਪਣਾ ਮਾਲ ਇਕੱਠਾ ਹੀ ਨਹੀਂ ਹੁੰਦਾ।
ਹਾਂਜੀ ਹਾਂਜੀ।
ਜਿਹੜੀਆਂ ਦੋ ਚਾਰ ਆਉਂਦੀਆਂ ਵਿਕਦੀਆਂ ਜਾਂਦੀਆਂ, ਆਉਂਦੀਆਂ ਵਿਕਦੀਆਂ ਜਾਂਦੀਆਂ, ਬੜੇ ਜ਼ੋਰ ਨਾਲ ਡੱਕ ਡੁੱਕ ਕੇ ਰੱਖੀਆਂ ਹੋਈਆਂ ਸੰਦੀਪ।
ਆ ਵੇਖ ਫਿਰ ਕੀ।
ਕਈ ਹੋਰ ਭਰਾ ਵੀਰ ਭਰਾ ਫੋਨ ਕਰਦੇ, ਵੀਡੀਓ ਨਹੀਂ ਪਾਉਂਦੇ।
ਹਾਂਜੀ ਹਾਂਜੀ।
ਮਾਲ ਤੈਨੂੰ ਪਤਾ ਗਾਹ ਗੂਹ ਤੁਰਿਆ ਤੇ ਮਾਲ ਆਉਂਦਾ ਜਾਂਦਾ, ਵਿਕਦਾ ਹੀ ਜਾਂਦਾ।
ਨਾ ਨਹੀਂ ਫਿਰ ਬਿਲਕੁਲ ਬਿਲਕੁਲ ਜੀ ਬਿਲਕੁਲ।
ਬਾਕੀ ਆਪਣਾ ਪਲੂਣ ਬੱਚਾ ਇਹ ਬਹੁਤ ਮਾਲ ਦਵਾਉਂਦਾ ਸਾਨੂੰ।
ਅੱਛਾ
ਹਾਂ,
ਇਹਨਾਂ 'ਚ ਵੱਛੀਆਂ ਲੈ ਕੇ ਦਿੱਤੀਆਂ ਘਰਾਂ 'ਚੋਂ, ਬਹੁਤ ਚੰਗੀਆਂ ਟੌਪ ਕਲਾਸ ਦੀਆਂ ਵੱਛੀਆਂ ਲੈ ਕੇ ਦਿੱਤੀਆਂ।
ਅੱਛਾ, ਚਲੋ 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 ਆ ਜਾਓ ਫਿਰ। ਲੈ ਖੋਲੋ ਰਾਣਾ ਜੀ ਗੱਬਣਾ।
ਅੱਜ ਇਹਨਾਂ ਵਿਖਾਉਣੇ ਸੰਦੀਪ ਵੀਰ ਨਗੀਨੇ।
ਆਹ ਗੱਬਣੇ ਸੰਦੀਪ ਸਿੰਘ ਪਏ ਆਪਣਾ ਦੂਜਾ ਸੂਆ ਵੱਛੀ,
ਲਓ ਜੀ ਦੂਜਾ ਸੂਆ,
ਬਹੁਤ ਬਰੀਡ ਕੁਆਲਿਟੀ, ਫੇਸ ਕੁਆਲਿਟੀ ਵਿਖਾ ਇਹਦੀ।
ਆਓ ਸੰਦੀਪ ਵੀਰ।
ਆ ਜਾਓ ਬਾਈ ਜੀ। ਕਿੰਨਾ ਕਰੂ ਦੁੱਧ ਜੀ?
ਦੁੱਧ ਸੰਦੀਪ ਸਿੰਘ ਅਠਾਰਾਂ ਉੱਨੀ ਕਿਲੋ ਦੇ ਦੂ ਆਰਾਮ ਨਾਲ।
ਅਜੇ ਅਠਾਰਾਂ ਉੱਨੀ ਕੋਲ ਆਰਾਮ ਨਾਲ ਕਰ ਜੂਗੀ।
ਇਹ ਬਰੀਕ ਬਰਾਕ ਬੜੀ ਵੱਛੀ, ਸਫਾਈਆਂ ਬੜੀਆਂ ਵੱਛੀ ਦੀਆਂ।
ਰਾਣੇ ਟਾਈਮ ਕਿੰਨਾ ਲਊ ਬਾਈ ਜੀ?
ਮਨਦੀਪ ਟਾਈਮ ਇਹਨੇ ਦੋ ਚਾਰ ਦਿਨਾਂ ਨੇ ਹਫਤੇ ਸੂਬ ਗਿਆ, ਹੱਥ ਹੁੱਥ ਫੇਰ ਕੇ ਵਿਖਾ ਬਹਿ ਗਏ ਓਏ, ਐ ਠੰਡੀ ਸੀਲ ਹੈ।
ਠੀਕ ਆ,
ਠੰਡੀ ਸੰਦੀਪ ਵੀਰ ਇੰਨੀ ਕਹਿਣਾ, ਭਾਵੇਂ ਇਧਰੋਂ ਦੀ ਪੈ ਜਾਓ।
ਹਾਂ
ਬਾਕੀ ਦੀ ਜਿਹੜਾ ਕੋਈ ਵੀਰ ਭਰਾ ਆਪਣੇ ਗੱਭਣ ਖੜੂਗੀ, ਸਾਡੀ ਸੂਣ ਤੱਕ ਥਣਾਂ ਦੀ ਗਰੰਟੀ ਹੋਊ, ਪਿੱਛੇ ਦੀ ਗਰੰਟੀ ਹੋਊ। ਜੇ ਕੋਈ ਵੀਰ ਭਰਾ ਗੱਭਣ ਵੀ ਖੜਦਾ ਆਪਣੇ ਕੋਲ।
ਬਸ ਬਸ ਠੀਕ ਆ ਠੀਕ ਆ।
ਐ ਲੇਵਾ ਲੂਆ ਖਾ, ਇਹ ਪੋਲੀ ਪਾਲੀ ਬੜੀ ਵੱਛੀ
ਲਓ ਜੀ ਮੜਾ ਖੜੋ ਇੱਕ ਮਿੰਟ, ਦਾਣੇ ਦੇਖਾ ਮੈਂ।
ਲਾਰੀ ਨਹੀਂ ਪੁੱਤ, ਬਹੁਤ ਸੋਹਣਾ ਥਣ ਤੁਹਾਨੂੰ।
ਵਾਹ ਠੀਕ ਆ, ਚਲੋ
ਅਜੇ ਐ ਪੋਲੀ ਪਾਲੀ ਬੜੀ ਹੈ ਵੱਛੀ।
ਹਾਂਜੀ ਹਾਂ,
ਚਲੋ ਬੱਚਾ ਬੁੱਚਾ ਕੱਢਿਆ ਤੇ ਫਿਰ ਤੇ ਪਝੱਤਰ ਹਜ਼ਾਰ ਦੇ ਹੱਕ ਰੱਖਦੀ, ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਮਾਲ ਤੁਹਾਨੂੰ ਪਤਾ ਸਾਰਿਆਂ ਨੂੰ ਵੀਰ ਭਰਾਵਾਂ ਨੂੰ ਪਤਾ ਮਾਲ ਤੇਜ਼ ਆ। ਇਹ ਪੈਂਹਠ ਹਜ਼ਾਰ ਚੋਂ ਹਜ਼ਾਰ ਛੋਟ ਕਰ ਦਾਂਗੇ, ਚੌਂਹਠ ਹਜ਼ਾਰ ਦੀ।
ਚਲੋ ਚੌਂਹਠ ਹਜ਼ਾਰ ਦੀ ਠੀਕ ਹੈ। ਆਹਾ ਜੀ ਫਿਰ
ਇਹ ਸੰਦੀਪ ਸਿੰਘ ਜਰਸੀ ਪੰਜਾਬ ਵਾਲੀ, ਇੱਥੋਂ ਆਪਣੇ ਲਾਗੇ ਤਿੰਨ ਚਾਰ ਕਿਲੋਮੀਟਰ ਤੋਂ ਲਈ ਆ।
ਜਰਸੀ ਪੰਜਾਬ ਵਾਲੇ। ਦੁੱਧ ਕਿੰਨਾ ਜੀ ਹੁਣ?
ਦੁੱਧ ਸੰਦੀਪ ਸਿੰਘ ਕੋਲ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਬੌਲਾ ਹੀ ਆ ਜੇ।
ਹਜੇ ਇਸ ਟਾਈਮ ਬੋਲਾ ਹੀ ਆ।
ਹਾਂ,
ਗੱਲਾਂ ਲਾ ਲਓ
ਲਓ ਜੀ
ਵੱਛੀ ਵੀਹ ਤੋਂ
ਵੀਰ ਬੱਚੇ ਦਾ।
ਪਿਓਰ ਜਰਸੀ ਪੰਜਾਬ ਵਾਲੀ,
ਵੀਹ ਤੋਂ ਪਲੱਸ ਹੀ ਚੱਲੂਗੀ।
ਆ ਕਰੋ ਚੈੱਕ ਕਰੋ। ਚਵਾਪ ਸਮਾ ਵਧੀਆ, ਦਾਣਾ ਮੂੰਹ ਮਾ ਦਿਖਾ।
ਆਓ ਸੰਦੀਪ ਵੀਰ, ਫੇਰ ਦੁਬਾਰਾ।
ਬਸ ਠੀਕ ਆ। ਖਾਣੀ ਸੁੰਬਾ ਪੂਰਾ ਹੈ।
ਹਾਂ ਵਧੀਆ ਸੰਦੀਪ ਵਾਲਾ।
ਹਾਂਜੀ ਰਾਣਾ ਜੀ।
ਇਹਦੀ ਆਪਣਾ ਸੰਦੀਪ ਸਿੰਘ ਭਾਅ ਬਹੁਤ ਜ਼ਿਆਦਾ, ਵੱਛੀ ਤੇ ਪਚਾਸੀ ਹਜ਼ਾਰ ਦਾ ਹੱਕ ਰੱਖਦੀ ਆ, ਇਹਦੀ ਸੱਤਰ ਹਜ਼ਾਰ ਹਜ਼ਾਰ ਛੋਟ ਕਰ ਦਾਂਗੇ।
ਹੂੰ ਚਲੋ ਠੀਕ ਹੈ, ਉਣੱਤਰ ਹਜ਼ਾਰ ਦੀ ਠੀਕ ਹੈ।
ਹਾਂ, ਸਾਫ ਸੂਫ ਬੜੀ ਵੱਛੀ।
ਤੇ ਆਹ ਜੀ
ਇਹ ਸੰਦੀਪ ਸਿੰਘ ਪਹਿਲਣੇ ਵੱਛੀ ਸੂਈ, ਇਹਦੇ ਕੋਲ ਦੁੱਧ ਹੈਗਾ ਪੰਦਰਾਂ ਕਿਲੋ ਖੋਲੀ।
ਅੱਛਾ
ਹਾਂ,
ਠੀਕ ਹੈ, ਇਹ ਵੀ ਤੋਰੋ। ਪਹਿਲਾ ਸੂਆ ਹਨਾ ਜੀ?
ਫੇਸ ਕੁਆਲਿਟੀ ਵਿਖਾਈ, ਬਹੁਤ ਚੰਗੀ ਸਾਫ ਸੂਫ
ਪਹਿਲਾ ਸੂਆ ਸੰਦੀਪ ਵੀਰ।
ਲਓ ਜੀ ਪਹਿਲਾ ਸੂਆ, ਚੰਗੀ ਵੈੜ।
ਵੱਛੀ, ਬਰੀਕ ਬਰਾਕ ਬੜੀ।
ਦੁੱਧ ਕਿੰਨਾ ਜੀ?
ਦੁੱਧ ਚੌਦਾਂ ਪੰਦਰਾਂ ਕਿਲੋ ਹੈ ਸੰਦੀਪ ਸਿੰਘ, ਬਹੁਤ ਖਰੀ ਵੱਛੀ।
ਚੌਦਾਂ ਪੰਦਰਾਂ ਕਿਲੋ ਹੈਗਾ। ਪਹਿਲਾ ਸੂਆ ਹੈ ਨਾ ਜੀ?
ਹਾਂਜੀ ਹਾਂਜੀ।
ਲੈ ਵੀ ਦਾਣਾ ਕਮਾ ਕਰੋ।
ਥਣ ਦੀ ਕੁਆਲਿਟੀ ਦਿਖਾ ਲਓ ਸੰਦੀਪ ਵੀਰ।
ਹਾਂ
ਪਹਿਲੇ ਵੱਛੀ ਨੂੰ ਬਹੁਤ ਚੰਗਾ ਥਣ ਲੱਗਾ।
ਚਲੋ। ਤੇ ਬਾਜੀ ਫਿਰ ਇਹਦੀ ਕੀਮਤ ਆ
ਇਹ ਸੰਦੀਪ ਸਿੰਘ ਭਾਅ ਬੜਾ ਜਾਇਜ਼, ਜਿਹੜੀ ਪੰਜਾਹ ਹਜ਼ਾਰ ਚ ਹਜ਼ਾਰ ਛੋਟ ਕਰ ਦਾਂਗੇ ਪੂਰੇ ਉਣੰਜਾ ਹਜ਼ਾਰ ਦੀ।
ਉਣੰਜਾ ਹਜ਼ਾਰ ਦੀ।
ਬਹੁਤ ਥਣ ਤੁਹਾਨੂੰ ਬੜਾ ਪਿਆਰਾ ਲੱਗਾ ਹੈ, ਨੋਕ ਵਾਲਾ ਥਣ ਲੱਗਾ, ਠੰਡੀ ਸੀਲ ਬੜੀ ਹੈ।
ਬਸ ਠੀਕ ਆ। ਇਹ ਗੱਭਣ।
ਇਹ ਗੱਭਣੇ ਸੰਦੀਪ ਸਿੰਘ ਹਫਤਾ ਲੈਂਦੀ ਆਪਣਾ ਦਸ ਦਿਨ।
ਅੱਛਾ ਦੂਜਾ ਸੂਆ ਜੀ?
ਬਹੁਤ ਪੋਲੀ ਬੱਲੀ ਵੱਛੀ ਤੇ ਬਾਈ ਤੇਈ ਕਿਲੋ ਦਾ ਰਿਕਾਰਡ ਹੈ, ਦੂਜਾ ਸੂਆ ਸੂਣੀ ਹੈ।
ਦੂਜਾ ਸੂਆ ਵੈੜ।
ਐਤਕੀ ਵੱਛੀ ਪੱਚੀ ਦੇ ਪਲੱਸ ਹੀ ਚੱਲੂਗੀ, ਬਹੁਤ ਸਾਫ ਸੂਆ ਵੈੜ, ਬਰੀਡ ਕੁਆਲਿਟੀ ਬੜੀ ਸਿੱਧੀ ਸਿੱਧੀ ਬੜੀ।
ਬਸ ਠੀਕ, ਲੈ ਚਲੋ। ਲਓ ਜੀ ਦੇਖੋ ਕਰਾਂ ਦੇ ਇਹ ਵੀ।
ਠੀਕ ਆ। ਕਿੰਨੇ ਟਾਈਮ ਲੈ ਜੂ ਜੀ? ਦੱਸ ਦੇਣਾ ਜੀ।
ਆਹ ਲੈ ਜੂ ਦਸ ਦਿਨ ਲੈ ਜੂ ਸੌਖੇ, ਬਹੁਤ ਠੰਡੀ ਸੀਲ ਹੈ।
ਚਲੋ ਜਾਣਾ। ਇਹਦਾ ਮੁੱਲ ਬਾਜੀ ਫਿਰ?
ਇਹ ਸੰਦੀਪ ਸਿੰਘ ਤਿਆਰ ਹੋਏ ਫਿਰ ਤੇ ਵੱਛੀ ਪਚਾਸੀ ਹਜ਼ਾਰ ਦੀ ਆ।
ਹੂੰ।
ਅੱਜ ਬੜਾ ਭਾਅ ਜਾਇਜ਼ ਜੀ, ਪਝੱਤਰ ਹਜ਼ਾਰ ਚੋਂ ਹਜ਼ਾਰ ਛੋਟ ਕਰਾਂਗੇ। ਬਹੁਤ ਠੰਡੀ ਸੀਲ ਹੈ, ਜਿੱਥੇ ਮਰਜ਼ੀ ਬਹਿ।
ਚਲੋ ਚੁਹੱਤਰ ਹਜ਼ਾਰ ਦੇ।
ਚੁਹੱਤਰ ਹਜ਼ਾਰ ਦੇ ਤਾਂ।
ਠੀਕ ਹੈ। ਤੇ ਆ ਆ ਗਈ ਹੁਣ ਆਇਆ ਸ਼ਹਿਰ ਹੈ।
ਇਹ ਐਰ ਸ਼ਹਿਰ ਸੰਦੀਪ ਸਿੰਘ ਆਪਣਾ ਵੀਰ ਭਰਾ ਲਾਗੋਂ ਯਾਰ ਵਾਲਾ ਤੋਂ ਆ।
ਅੱਛਾ,
ਵੱਛੀ ਦੇਤੀ।
ਇਹ ਆਏ ਲਈ, ਇਹਨਾਂ ਪੈਸੇ ਲੈ ਕੇ ਆਏ, ਵਿਕੀ ਆ।
ਇਹ ਵੇਗੀ ਆ। ਚਲੋ ਠੀਕ ਹੈ ਫਿਰ।
ਬਾਕੀ ਜਿਹੜੇ ਵੀਰ ਭਰਾ ਲਾਗੇ ਲੋਕਲ ਤੇ ਉਹ ਤੇ ਆ ਕੇ ਲਈ ਜਿਹੜੇ ਦੂਰ ਵਾਲੇ ਵੀਰ ਭਰਾ ਉਹ ਫਿਰ ਵੀਡੀਓ ਉਡੀਕਦੇ, ਵੀਰ ਜੀ ਵੀਡੀਓ ਕਿੱਦਾਂ ਪਾਉਣੀ, ਵੀਡੀਓ ਕਿੱਦਾਂ ਪਾਉਣੀ।
ਹਾਂ ਬਿਲਕੁਲ।
ਐ ਕਰਾ ਆਹ ਖਾਈ।
ਚਲ ਰਹਿਣ ਦਿਓ ਫਿਰ, ਆ ਜਾ। ਇਹ ਗੱਭਣ ਜੀ?
ਇਹ ਗੱਭਣ ਹੈ ਸੰਦੀਪ ਸਿੰਘ।
ਝੁੰਗੀ ਵੈੜ, ਨਿੱਕਾ ਨਿੱਕਾ ਸਿੰਗ।
ਅੱਛਾ ਹਾਂ,
ਇਹਨੂੰ ਵੀ ਐਰ ਸ਼ਹਿਰ ਲਾ ਲੈ, ਜਿਹੜੀ ਮਰਜ਼ੀ ਲਾ ਲੈ। ਬਹੁਤ ਸੋਹਣੀ, ਇਹਦੇ ਪ- ਪੰਜ ਚਾਰ ਦਿਨ ਲੈਂਦੀ ਸੂਣ ਚ।
ਕਿੰਨਾ ਦੁੱਧ ਕਰੂਗੀ ਜੀ ਇਹ?
ਦੁੱਧ ਇਹਦਾ ਪੰਦਰਾਂ ਤੋਂ ਪਲੱਸ ਹੀ ਚੱਲੂ, ਰਾਜੀ ਰੂਜੀ ਬੜੀ ਹੈ।
ਪੰਦਰਾਂ ਤੋਂ ਪਲੱਸ ਹੀ। ਆ ਜਾਓ ਜੀ। ਬਸ ਠੀਕ ਆ। ਰਾਣਾ ਇਹਦਾ ਮੁੱਲ ਫਿਰ?
ਇਹ ਸੰਦੀਪ ਸਿੰਘ ਬੜੇ ਭਾਅ ਜਾਇਜ਼ ਆ ਛੋਟੇ ਛੋਟੇ, ਚਲੋ ਸਾਨੂੰ ਵੀ ਭਾਅ ਨਾ ਮਿਲੀਆਂ, ਭਾਅ ਨਾ ਦਿੰਦੀ ਪੰਤਾਲੀ ਹਜ਼ਾਰ ਚੋਂ ਹਜ਼ਾਰ ਛੋਟ ਕਰ ਦਾਂਗੇ, ਚੁਤਾਲੀ ਹਜ਼ਾਰ ਦੀ।
ਚਲੋ ਪੰਤਾਲੀ ਚੁਤਾਲੀ ਹਜ਼ਾਰ ਦੀ।
ਹਾਂ,
ਚਲੋ ਠੀਕ ਆ। ਤੇ ਆਹ ਜੀ
ਇਹ ਵੀ ਸੰਦੀਪ ਸਿੰਘ ਵੱਡੀ ਵੈੜ ਨੇ, ਪਹਿਲਾਂ ਨੇ ਪੱਚੀ ਛੱਬੀ ਕਿਲੋ ਦੁੱਧ ਭਰਿਆ। ਖੋਲੀ।
ਇਹ ਵੀ ਗੱਭਣ ਹਨਾ?
ਹਾਂ, ਬਹੁਤ ਸਫਾਈਆਂ ਸਫਾਈਆਂ ਬਣੀਆਂ।
ਲਓ ਜੀ, ਪੂਰੀ ਵੱਡੀ ਵੈੜ ਆ, ਆ ਕਰੋ ਚੈੱਕ।
ਸੰਦੀਪ ਸਿੰਘ ਬੋਦੀ ਬਾਦੀ ਵਿਖਾ, ਬੋਦੀ ਵਾਲੀ ਵੈੜ ਹੈ।
ਤੇ ਬੋਦੀ ਦੇ ਵੈੜ ਨਾਲੇ।
ਪਰੇ ਨੂੰ ਲੈ ਜਾਓ।
ਕਿੰਨੇ ਟਾਈਮ ਲੱਗੂਗੀ ਜੀ ਹੁਣ ਇਹ?
ਇਹ ਵੀ ਸੰਦੀਪ ਸਿੰਘ ਇੱਕੋ ਦਸ ਦਸ ਦਿਨ ਦਿਨ ਦਊਗੀ, ਦਸ ਦਿਨ ਬਾਰਾਂ ਦਿਨ।
ਦਸ ਦਿਨ ਲੈ ਜੂਗੀ।
ਢਿੱਲੀ ਫੜਿਆ ਕਰਾ ਮੇਰਾ ਵੀਰ।
ਹੂੰ ਹੂੰ
ਬਹੁਤ ਵੱਡੀ ਵੈੜ ਹੈ।
ਬਸ ਠੀਕ ਆ। ਰਾਣਾ ਮੂੰਹ ਮਾ ਦਿਖਾ ਦੇ ਕਰਾਂ ਚੰਗੀ ਤਰ੍ਹਾਂ। ਆ ਜਾਓ, ਲਿਆਓ।
ਅਸਲ ਸੰਦੀਪ ਸਿੰਘ ਬੋਦੀ ਵਾਲੀ ਜਿਹੜੀ ਨਾ ਨਾ ਫੇਸ ਕੁਆਲਿਟੀ ਵਿਖਾ ਵੱਛੀ ਦੀ।
ਹਾਂ, ਬੋਦੀ ਵਾਲੇ ਵੈੜ ਆ ਜੀ। ਇਹਦਾ ਬਾਜੀ ਫਿਰ ਮੁੱਲ?
ਇਹ ਵੀ ਸੰਦੀਪ ਸਿੰਘ ਤਿਆਰ ਹੋਈ ਤੇ ਪਚਾਸੀ ਹਜ਼ਾਰ ਦੀ ਆ। ਚਲੋ ਭਾਣਾ ਹੀ ਭਾਣਾ ਦੀ ਪਝੱਤਰ ਹਜ਼ਾਰ ਹਜ਼ਾਰ ਛੋਟ ਕਰਾਂਗੇ, ਚੁਹੱਤਰ ਹਜ਼ਾਰ ਦੀ।
ਚਲੋ ਚੁਹੱਤਰ ਹਜ਼ਾਰ ਦੇ।
ਚੱਲ ਐਨ ਕਰ।
ਚਲੋ ਠੀਕ ਹੈ ਬਾਜੀ, ਠੀਕ ਹੈ।
ਬਹੁਤ ਸਾਫ ਸੂਫ ਹੈ, ਠੰਡੀ ਸੀਲ ਬੜੀ।
ਇਹ ਵੀ ਗੱਭਣੀ ਆ?
ਇਹ ਵੀ ਸੰਦੀਪ ਸਿੰਘ ਗੱਭਣੇ ਦੀ ਗਰੰਟੀ ਹੋਊ ਆਪਣੀ, ਜੇ ਕੋਈ ਵੀਰ ਭਰਾ ਆਨਲਾਈਨ ਮੰਗਾਉਂਦਾ ਨਾ, ਥਣਾਂ ਦੀ ਪਿੱਛੇ ਦੀ ਕੋਈ ਭੂਰ ਛੱਟੇ ਦੀ ਫੁੱਲ ਗਰੰਟੀ ਹੋਊ ਆਪਣੀ।
ਹਾਂਜੀ ਹਾਂਜੀ, ਠੀਕ ਆ।
ਹੂੰ।
ਤੇ ਆਹ ਜੀ
ਇਹ ਵੀ ਸੰਦੀਪ ਸਿੰਘ ਗੱਭਣੇ ਵੈੜ।
ਇਹ ਕਿੰਨਾ ਟਾਈਮ ਲੱਗੂਗੀ ਜੀ?
ਇਹਨੇ ਸੰਦੀਪ ਸਿੰਘ ਪੰਜ ਚਾਰ ਦਿਨ ਲੈਣੇ ਆ ਆਪਣਾ। ਬਹੁਤ ਸੋਹਣੀ ਇੱਥੇ ਆਪਣੇ ਲੋਕਲ ਹੀ ਲਈ ਆ, ਵੀਲਿਓ ਲਈ ਆ।
ਹਾਂ,
ਚੌਵੀ ਪੰਜੀ ਕਿਲੋ ਵੱਛੀ ਦੁੱਧ ਭਰਦੀ ਆ।
ਲਓ ਜੀ।
ਆਹ ਵਿਖਾ, ਬਹੁਤ ਪੋਲੀ ਪਾਲੀ ਆ, ਟਾਪੀ ਦਾ ਲੇਵਾ ਕਰਕੇ ਸੂਗੀ।
ਠੰਡੀ ਸੰਦੀਪ ਵੀਰੇ ਇੰਨੀ ਕਿਆ, ਭਾਵੇਂ ਦੋਵੇਂ ਬੰਨਿਆਂ ਦੀ ਪੈ ਜਾਓ।
ਹਾਂ, ਬਸ ਬਸ ਬਸ।
ਥਣ ਥੁਣ ਬੜਾ ਸੋਹਣਾ।
ਲਓ ਜੀ, ਇਹ ਵੀ ਤੋਰੋ। ਆ ਜਾਓ ਜੀ। ਕਿੰਨਾ ਦੁੱਧ ਕਰ ਜੂਗੀ ਜੀ ਇਹ?
ਸੰਦੀਪ ਪੰਜੀ ਕਿਲੋ ਦੁੱਧ ਭਰਿਆ ਇਹਨੇ, ਆਪਣੇ ਲਾਗੋਂ ਲਈ, ਲੋਕਲ ਲਈ ਆ।
ਅੱਛਾ, ਪੱਚੀ ਕਿਲੋ। ਠੀਕ ਆ।
ਆ ਚੰਗੇ ਰਿਕਾਰਡ ਵਾਲੀ ਗਾਂ ਵਾ।
ਹੂੰ ਉਧਰੋਂ ਖੜ ਬਹੂ।
ਉਹ ਚੱਕੜੇ ਉੱਥੇ।
ਇਹਦਾ ਮੁੱਲ ਜੀ ਫਿਰ?
ਇਹ ਦੀਸੇ ਤਿਆਰ ਹੋਈ ਤੇ ਐਡੇ ਐਡੇ ਲੇਵੇ ਵਿਖਾ ਕੇ ਤੇ ਲੋਕੀ ਲੱਖ ਪੰਜ ਦਸ ਦਾ ਕਰੀ ਜਾਂਦੇ, ਇਹ ਭਾਅ ਬਹੁਤ ਜਾਇਜ਼ ਆ।
ਹੂੰ।
ਇਹਦੀ ਪੈਂਹਠ ਹਜ਼ਾਰ ਦੇ ਹਜ਼ਾਰ ਛੋਟ ਕਰਾਂਗੇ, ਹਜ਼ਾਰ ਛੋਟ ਪੂਰੇ ਚੌਂਹਠ ਹਜ਼ਾਰ ਦੀ ਮਿਲਦੀ ਨਹੀਂ ਗਾਂ ਐਡੇ ਲੇਵੇ ਥਣ ਚੱਡੇ ਵਾਲੀ।
ਪੈਂਹਠ ਹਜ਼ਾਰ ਹਜ਼ਾਰ ਚੌਂਹਠ ਹਜ਼ਾਰ ਦੀ। ਚਲੋ ਬਸ ਠੀਕ ਆ।
ਇਹ ਥਣ ਤੁਹਾਨੂੰ ਇਹ ਨਾੜਾ ਨੂੜਾ ਵਾਲਾ ਲੇਵਾ ਬਹੁਤ ਸੋਹਣਾ ਥਣ ਤੁਹਾਨੂੰ।
ਹੂੰ।
ਹੂੰ
ਚਲੋ
ਬਾਕੀ ਸੰਦੀਪ ਸਾਹਿਬ ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਭੀਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਡੇਰਾ ਬਾਬਾ ਨਾਨਕ ਪੈਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।